Sarbjit sangrurvi ਦੀ ਕਵਿਤਾ। ਸੂਬਿਆ ਤੂੰ ਕੀ ਮੰਗ ਕਰਦਾ ਹੈ ਕਿ ਅਸੀਂ ਧਰਮ ਤਿਆਗ ਦਈਏ, ਜਿਸ ਧਰਮ ਨੇ ਤਿਲਕ ਜੰਜੂ ਦੀ ਰਾਖੀ ਖਾਤਰ ਤੇਗ ਬਹਾਦਰ ਬਾਬੇ ਬਲੀਦਾਨ ਦਿੱਤਾ। ਸੂਬਿਆ ਤੂੰ ਇਹ ਕੀ ਮੰਗ ਕਰਦਾ ਹੈ ਕਿ ਅਸੀਂ ਧਰਮ ਤਿਆਗ ਦਈਏ, ਜਿਸ ਧਰਮ ਨੇ ਤਿਲਕ ਜੰਜੂ ਦੀ ਖਾਤਰ ਤੇਗ ਬਹਾਦਰ ਬਾਬੇ ਬਲੀਦਾਨ ਦਿੱਤਾ, ਜਿਸ ਧਰਮ ਨੇ ਤਿਲਕ ਜੰਜੂ ਦੀ ਖਾਤਰ ਤੇਗ ਬਹਾਦਰ ਬਾਬੇ ਬਲੀਦਾਨ ਦਿੱਤਾ। ਤੂੰ ਉਸ ਧਰਮ ਨੂੰ ਤਿਆਗਣ ਦੀ ਗੱਲ ਕਰਦਾ ਹੈ, ਤੂੰ ਉਸ ਧਰਮ ਨੂੰ ਤਿਆਗਣ ਦੀ ਗੱਲ ਕਰਦਾ ਹੈ, ਜਿਸ ਸੇਵਾ ਸਿਮਰਨ ਪਰ ਉਪਕਾਰ ਕੀਤਾ, ਜਿਸ ਸੇਵਾ ਸਿਮਰਨ ਪਰ ਉਪਕਾਰ ਕੀਤਾ। ਤੁਸਾਂ ਜਬਰੀ ਮੁਸਲਮ ਬਣਾਉਣ ਲਈ, ਤੁਸਾਂ ਜਬਰੀ।